ਦਰਸ਼ਕੋ, ਬ੍ਰੇਕ ਤੋਂ ਬਾਅਦ ਫਿਰ ਦੁਬਾਰਾ ਤੁਹਾਡਾ ਸਵਾਗਤ ਹੈ। ਸੋ ਗੱਲਬਾਤ ਕਰਨ ਜਾ ਰਹੇ ਹਾਂ ਕਿ ਕੈਲੀਫੋਰਨੀਆ ਅਸੈਂਬਲੀ ਵਿੱਚ ਸਿੱਖ ਅਸੈਂਬਲੀ ਮੈਂਬਰ ਡਾਕਟਰ ਜਗਮੀਤ ਕੌਰ ਬੈਂਸ ਅਤੇ ਸੈਨੇਟਰ ਐਨਾ ਵੱਲੋਂ Transnational Repression Bill S B ਪੰਜ ਸੌ ਨੌ ਪੇਸ਼ ਕੀਤਾ ਗਿਆ ਹੈ। ਔਰ ਯਾਦ ਰਹੇ, ਪਹਿਲਾਂ ਵੀ ਇਹ ਬਿੱਲ ਅਸੈਂਬਲੀ ਵਿੱਚ ਪਾਸ ਕੀਤਾ ਗਿਆ ਸੀ, ਪਰ ਇਸ ਨੂੰ ਹਿੰਦੂਤਵੀਆਂ ਦੀ ਲੌਬੀ ਨੇ ਸੈਨੇਟ ਵਿੱਚ ਬਲੌਕ ਕਰ ਦਿੱਤਾ ਸੀ। ਹੁਣ ਇਸ ਬਿੱਲ ਨੂੰ ਦੁਬਾਰਾ ਪੇਸ਼ ਕੀਤਾ ਗਿਆ ਹੈ। ਸੋ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ। ਦੇਖਣ, ਸੁਣਨ ਲਈ, ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ?
ਅ, ਦੇਖੋ, ਪ੍ਰੈਜ਼ੀਡੈਂਟ ਟਰੰਪ ਦੇ ਅ, ਦੁਬਾਰਾ ਪ੍ਰੈਜ਼ੀਡੈਂਟ ਬਣਨ ਤੋਂ ਬਾਅਦ ਇੱਕ ਸਵਾਲ ਜਿਹੜਾ ਸਿੱਖ ਹਲਕਿਆਂ ਦੇ ਵਿੱਚ ਖਾਸ ਤੌਰ ਤੇ ਵਿਚਾਰ ਦਾ ਵਿਸ਼ਾ ਸੀ ਕਿ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਉੱਤੇ ਕੀ ਨੀਤੀ ਹੋਏਗੀ, ਕਿ ਜਿਹੜਾ ਭਾਰਤ ਦੀ ਦਖਲਅੰਦਾਜ਼ੀ ਔਰ ਖਾਸ ਤੌਰ ਤੇ ਅਮਰੀਕਨ ਸੋਇਲ ਤੇ ਅਮਰੀਕਨ ਸੋਵਰਨਿਟੀ ਦੀ ਵਾਇਲੇਸ਼ਨ ਔਰ ਕਿਲਿੰਗ ਜੋ ਕੈਨੇਡਾ 'ਚ ਕੀਤੀ, ਅਮਰੀਕਾ 'ਚ ਫਾਇਲ ਪਲਾਟ ਹੋਇਆ, ਇਸ ਦੇ ਉੱਤੇ। ਔਰ ਅੱਜ ਵੀ ਕਿਉਂਕਿ ਇਸ ਦੇ ਉੱਤੇ ਕੋਈ ਜੁਆਇੰਟ ਪ੍ਰੈਸ ਕਾਨਫਰੰਸ 'ਚ ਵੀ ਸਵਾਲ ਨਹੀਂ ਆਇਆ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਮੁੱਦੇ ਤੇ।
ਹੂੰ
ਹਾਲਾਂ ਇੰਡੀਅਨ ਜਰਨਲਿਸਟ ਨੇ ਜਿਹੜੀ ਚਲਾਕੀ ਕਰਨੀ ਚਾਹੀ ਕਿ ਸੈਪਰੇਟਿਜ਼ਮ ਦੇ ਨਾਂ ਥੱਲੇ ਸਿੱਖਾਂ ਨੂੰ ਜਿਹੜਾ ਉਹ ਬਦਨਾਮ ਕਰ, ਉਹ ਜਿਹੜਾ ਉਸ ਨੂੰ ਤਾਂ ਟਰੰਪ ਨੇ ਜਿਹੜਾ ਉਹ ਪਾਸੇ ਕਰ ਦਿੱਤਾ ਉਸ ਸਵਾਲ ਨੂੰ।
ਹੂੰ
ਔਰ ਇਸ ਕਰਕੇ ਇਹਦੇ 'ਚ ਵੀ ਕੋਈ ਦੋ ਰਾਵਾਂ ਨਹੀਂ ਨੇ ਕਿ ਕੈਲੀਫੋਰਨੀਆ ਦੀ ਅਸੈਂਬਲੀ 'ਚ ਪਿਛਲੇ ਸਾਲ ਬੀਬੀ ਡਾਕਟਰ ਜਗਮੀਤ ਜਸਮੀਤ ਬੈਂਸ, ਉਹਨਾਂ ਨੇ ਹੋਰ ਜਿਹੜਾ ਕੋ ਸਪਾਂਸਰਸ ਦੇ ਨਾਲ Transnational Repression Bill California Assembly 'ਚ ਲਿਆਂਦਾ ਸੀ। ਔਰ ਉਹਦਾ ਮਕਸਦ ਤਾਂ ਇਹੀ ਸੀ ਕਿ ਜਿਹੜੇ ਕੈਲੀਫੋਰਨੀਆ ਦੇ ਲਾ ਐਨਫੋਰਸਮੈਂਟ ਆਫੀਸ਼ੀਅਲਸ ਨੇ, ਉਹਨਾਂ ਦੀ ਟ੍ਰੇਨਿੰਗ ਦੇ ਲਈ ਸਪੈਸ਼ਲ ਫੰਡ ਵੀ ਰੱਖਿਆ ਜਾਏ ਔਰ ਉਹਨਾਂ ਨੂੰ ਇਹ ਦੱਸਿਆ ਜਾਏ ਕਿ ਵੀ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਸਾਰੇ ਵਾਕਿਆ ਦੇ ਨਾਲ ਉਹਨਾਂ ਨੇ ਕਿਵੇਂ ਪੇਸ਼ ਹੋਣਾ ਹੈ ਔਰ ਉਹਨਾਂ ਦੀ ਜਿਹੜੀ ਹੈ ਇਸ ਦੇ ਉੱਤੇ ਪ੍ਰੋਪਰ ਟ੍ਰੇਨਿੰਗ ਹੋਏ।
ਹੂੰ ਬਿਲਕੁਲ। ਹੂੰ
ਅਸੈਂਬਲੀ ਦੇ ਵਿੱਚ ਇਹ ਬੜੇ ਯੂਨੈਨੀਮਸਲੀ ਪਾਸ ਹੋਇਆ, ਲੇਕਿਨ ਜਿਵੇਂ ਹਿੰਦੂਤਵੀ ਲੌਬੀ ਕੈਲੀਫੋਰਨੀਆ ਦੇ ਵਿੱਚ ਵੀ ਹਿੰਦੂ ਫਾਊਂਡੇਸ਼ਨ ਔਰ ਦੂਸਰੀ ਪੂਰੀ ਐਕਟਿਵ ਹੈ, ਉਹਨਾਂ ਨੇ ਈਵਨ ਜਿਹੜੀ ਕਾਸਟ ਬੇਸਡ ਡਿਸਕ੍ਰਿਮੀਨੇਸ਼ਨ ਦਾ ਬਿੱਲ ਜਿਹੜਾ ਕੈਲੀਫੋਰਨੀਆ ਅਸੈਂਬਲੀ ਔਰ ਸੈਨੇਟ ਦੋਨਾਂ 'ਚ ਪਾਸ ਹੋ ਗਿਆ ਸੀ, ਉਸ ਨੂੰ ਉਹਨਾਂ ਨੇ ਸੈਨੇਟ ਜਿਹੜਾ ਗਵਰਨਰ ਤੋਂ ਵੀਟੋ ਕਰਾ ਦਿੱਤਾ ਸੀ।
ਹੂੰ
ਔਰ ਇੱਥੇ ਇਸ ਬਿੱਲ ਨੂੰ ਜਿਹੜਾ ਅਸੈਂਬਲੀ ਨੇ ਯੂਨੈਨੀਮਸਲੀ ਪਾਸ ਕੀਤਾ, ਉਹ ਸੈਨੇਟ ਦੇ ਵਿੱਚ ਉਹਨਾਂ ਨੇ ਕੁਝ ਤਰੀਕੇ ਹੁੰਦੇ ਨੇ ਕਿ ਸੈਨੇਟ ਕਮੇਟੀ ਦੇ ਹਵਾਲੇ ਕਰਤਾ ਜਾਂ ਦੂਜਾ ਉਹ ਇਵੇਂ ਹੀ ਹੁੰਦਾ ਕਿ ਜਿਹਨੂੰ ਉਹ ਕਹਿੰਦੇ ਨੇ ਕਿ ਠੰਡੇ ਬਸਤੇ 'ਚ ਪਾ ਦਿੱਤਾ। ਔਰ ਜਦੋਂ ਅਸੀਂ ਵੀ, ਤੁਸੀਂ ਵੀ ਸੀ, ਜਦੋਂ ਸੈਕਰਾਮੈਂਟੋ ਲੰਬੀ ਵਾਕ ਜਿਹੜੀ ਹੈ ਬੇਕਰਫੀਲਡ ਤੋਂ ਜਿਹੜੀ ਹੈ ਉਹ ਕੀਤੀ ਨੌਜਵਾਨਾਂ ਨੇ, ਔਰ ਨਵੰਬਰ ਦੇ ਪਹਿਲੇ ਦਿਨ ਜਿਹੜਾ ਉੱਥੇ ਸੈਕਰਾਮੈਂਟੋ ਅਸੈਂਬਲੀ ਦੇ ਬਾਹਰ ਵੱਡਾ ਇਕੱਠ ਹੋਇਆ, ਬਹੁਤ ਸਾਰੇ ਅਸੈਂਬਲੀਮੈਨ, ਸੈਨੇਟਰ ਔਰ ਡਾਕਟਰ ਜਸਮੀਤ ਬੈਂਸ ਵੀ ਸਪੀਕਰ ਸੀ।
ਬਿਲਕੁਲ।
ਔਰ ਇਹ ਟਰਾਂਸਨੈਸ਼ਨਲ ਰਿਪਰੈਸ਼ਨ ਦਾ ਮੁੱਦਾ ਸੀ। ਉੱਥੇ ਬੀਬੀ ਨੇ ਜਿਹੜਾ ਕਿਹਾ, ਉਹਨੇ ਕਿਹਾ ਵੀ ਮੈਂ ਤੁਹਾਡੀ ਧੀ ਹਾਂ ਔਰ ਮੈਂ ਇਹ ਵਾਅਦਾ ਕਰਦੀ ਹਾਂ ਕਿ ਬੇਸ਼ੱਕ ਪਹਿਲੀ ਪਹਿਲਾ ਅਟੈਂਪਟ ਜਿਹੜਾ ਸੈਨੇਟ ਦੇ ਵਿੱਚ ਕਿਲ ਕੀਤਾ ਗਿਆ, ਲੇਕਿਨ ਅਸੀਂ ਇਸ ਨੂੰ ਜਿਹੜਾ ਬਿੱਲ ਨੂੰ ਦੁਬਾਰਾ ਲਿਆਵਾਂਗੇ ਔਰ ਇਸ ਵਾਰ ਸਾਨੂੰ ਸੈਨੇਟ ਦੇ ਵਿੱਚ ਵੀ ਵੱਡੇ, ਔਰ ਉਹਨਾਂ ਦੇ ਨਾਲ ਉਹ ਉਸ ਆਪਣੇ ਨਾਲ ਬਹੁਤ ਸਾਰੇ ਸੈਨੇਟਰ ਵੀ ਲਿਆਏ ਹੋਏ ਸੀ, ਬੀਬੀਆਂ ਬੰਦੇ ਜਿਨ੍ਹਾਂ ਨੇ ਐਡਰੈਸ ਵੀ ਕੀਤਾ ਉਸ ਗੈਦਰਿੰਗ ਨੂੰ।
ਹੂੰ ਹੂੰ ਅੱਛਾ।
ਔਰ ਆਪਣੇ ਇਕਰਾਰ ਦੇ ਉੱਤੇ ਜਿਹੜਾ ਉਹ ਕਾਇਮ ਰਹਿੰਦੇ ਆ, ਕੌਲ ਨਿਭਾਉਂਦੇ ਆ।
ਹੂੰ
ਉਹਨਾਂ ਨੇ ਜਿਹੜਾ ਜਿਹੜੀ ਖਬਰ ਕੱਲ੍ਹ ਦੀ ਸੀ ਕਿ ਉਹਨਾਂ ਨੇ ਔਰ ਸੈਨੇਟਰ ਐਨਾ ਮੈਕਬੈਲੋ ਨੇ ਅਸੈਂਬਲੀ ਦੇ ਵਿੱਚ ਬਿੱਲ ਨੰਬਰ ਐਸ ਬੀ ਪੰਜ ਜ਼ੀਰੋ ਨੌਂ ਇਹ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਉੱਤੇ ਪੇਸ਼ ਕੀਤਾ ਔਰ ਇਸ ਦੇ ਉੱਤੇ American Sikh Caucus Committee, Sikh Coalition, Jakara Movement, ਸੈਲਡੈਫ, United Sikhs, ਉਹਨਾਂ ਸਾਰਿਆਂ ਨੇ ਇਸ ਮੁੱਦੇ ਤੇ ਸੈਨੇਟਰ ਕੈਬਲਰੋ ਆਫਿਸ ਦੇ ਨਾਲ ਕੋਲੈਬੋਰੇਟ ਕੀਤਾ। ਔਰ ਕਿਉਂਕਿ ਇਸ ਬਿੱਲ ਨੂੰ ਅਸੀਂ ਆਲਰੇਡੀ ਡਿਸਕਸ ਕਰ ਚੁੱਕੇ ਹੋਏ ਹਾਂ, ਆਲਮੋਸਟ ਉਸੇ ਲਾਈਨ ਤੇ ਹੀ ਹੈ, ਰੀਇੰਟਰੋਡਿਊਸ ਹੈ। ਔਰ ਇਸ ਦੇ ਵਿੱਚ ਜਿਹੜੀ ਡੈਕਲੇਰੇਸ਼ਨ ਬੇਸਿਕਲੀ ਹੈ ਕਿ ਵੀ ਟਰਾਂਸਨੈਸ਼ਨਲ ਰਿਪਰੈਸ਼ਨ ਉਹਨਾਂ ਵਿਅਕਤੀਆਂ ਦੇ ਖਿਲਾਫ ਜਿਹੜੀਆਂ ਮੁਲਕ ਤੋਂ ਬਾਹਰ ਜਿਹੜੇ ਲੋਕ ਨੇ, ਵੋਕਲ ਨੇ, ਐਂਟੀ ਰਜੀਮ, ਜੋ ਵੀ ਰਜੀਮ ਕਰਦਾ ਉਹਦੇ ਖਿਲਾਫ ਆਵਾਜ਼ ਚੁੱਕਦੇ ਨੇ, ਉਹਨਾਂ ਨੂੰ ਏਡ ਦੇਣੀ ਔਰ ਉਹਨਾਂ ਦੀ ਜਿਹੜੀ ਹੈ ਸਪੋਰਟ ਕਰਨੀ ਉਹਨਾਂ ਡਿਸੀਡੈਂਟਸ ਦੀ ਜਿਹੜੇ ਰਿਲੀਜੀਅਸ ਐਥਨਿਕ ਮਾਈਨੋਰਿਟੀ ਕਮਿਊਨਿਟੀਜ਼ ਨੇ, ਜਿਹੜੇ ਹਿਊਮਨ ਰਾਈਟਸ ਵਾਇਲੇਸ਼ਨ ਤੇ ਆਵਾਜ਼ ਚੁੱਕਦੇ ਨੇ, ਪਰ ਦੁਸ਼ਮਣ ਜਿਹੜੇ ਮੁਲਕਾਂ ਨਾਲ ਉਹਨਾਂ ਦਾ ਸੰਬੰਧ ਹੈ ਉਹ ਇੱਥੇ ਆ ਕੇ ਉਹਨਾਂ ਦੀ ਆਵਾਜ਼ ਨੂੰ ਬੰਦ ਕਰਨਾ ਚਾਹੁੰਦੇ ਨੇ।
ਹੂੰ
ਔਰ ਇਸ ਮੁੱਦੇ ਦੇ ਉੱਤੇ ਜਿਹੜਾ government officials, diplomatic personnel, proxies, ਜਿਹੜੇ extra judicial killing, physical ex assault, unexplained disappearance, physical or online surveillance, stalking, intimidation, digital threats, cyber attacks, targeted surveillance। ਜਿਵੇਂ ਸਾਡੇ ਪ੍ਰੋਗਰਾਮ 'ਚ ਵੀ ਐਫ ਬੀ ਆਈ ਦੀ ਉਹ ਐਡ ਚੱਲਦੀ ਹੈ, ਸਾਰੇ ਉਹੀ ਲਫ਼ਜ਼ ਨੇ ਕਿ ਵੀ ਟਰਾਂਸਨੈਸ਼ਨਲ ਰਿਪਰੈਸ਼ਨ ਦੀ ਡੈਫੀਨੇਸ਼ਨ ਕੀ ਹੈ।
ਹੂੰ ਬਿਲਕੁਲ।
ਔਰ ਇਹ ਆਨਲਾਈਨ ਹਰਾਸਮੈਂਟ ਹੋਏ ਜਾਂ ਕੋਇਰਜਨ ਹੋਏ ਹਰਾਸਮੈਂਟ ਜਾਂ ਥ੍ਰੈਟਸ ਹੋਣ ਫੈਮਿਲੀ ਨੂੰ ਹੋਣ ਜਾਂ ਬੈਕ ਹੋਮ ਜਿਹੜੀਆਂ ਫੈਮਿਲੀਜ਼ ਨੇ ਉਹਨਾਂ ਨੂੰ ਥ੍ਰੈਟ ਹੋਣ, ਇਹ ਸਾਰੀ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਦਾਇਰੇ ਦੇ ਵਿੱਚ ਆਉਂਦੀ ਹੈ। ਇਹ ਜਿਹੜੀ ਟਰਾਂਸਨੈਸ਼ਨਲ ਰਿਪਰੈਸ਼ਨ ਹੈ, ਇਹ ਥ੍ਰੈਟ ਹੈ ਇੰਡੀਵਿਜੂਅਲਸ ਨੂੰ, ਡੈਮੋਕ੍ਰੈਟਿਕ ਇੰਸਟੀਟਿਊਸ਼ਨਸ ਨੂੰ ਜਾਂ ਰਾਈਟਸ ਐਂਡ ਫਰੀਡਮਸ ਦੇ ਹੱਕ ਨੂੰ ਜਿਹੜੇ ਜਿਨ੍ਹਾਂ ਨੇ ਲਾਗੂ ਕਰਨਾ ਤੇ ਨੈਸ਼ਨਲ ਸਿਕਿਉਰਿਟੀ ਔਰ ਸੋਵਰਨਿਟੀ। ਫਿਰ ਇਹ ਸਾਰੀਆਂ ਟੈਕਨੋਲੋਜੀ, ਸਰਵੇਲੈਂਸ ਔਰ ਇਹ ਸਾਰੇ ਦੀ ਗੱਲ ਹੈ। ਔਰ ਇਹਦੇ 'ਚ ਹੈ ਕਿ ਵੀ ਇਹ ਸਟੇਟ ਆਫ ਕੈਲੀਫੋਰਨੀਆ ਦਾ ਫਰਜ਼ ਹੈ ਕਿ ਵੀ ਇਸ ਦੇ ਉੱਤੇ ਉਹਨਾਂ ਬੰਦਿਆਂ ਨੂੰ, ਆਰਗੇਨਾਈਜੇਸ਼ਨਸ ਨੂੰ ਪ੍ਰੋਟੈਕਟ ਕਰੇ ਜਿਹੜੇ ਟਰਾਂਸਨੈਸ਼ਨਲ ਰਿਪਰੈਸ਼ਨ ਦਾ ਸ਼ਿਕਾਰ ਹੋ ਸਕਦੇ ਨੇ।
ਹੂੰ
ਇਸੇ ਤਰ੍ਹਾਂ ਪਰਸਿਊ ਕਰੇ ਕ੍ਰਿਮੀਨਲ ਪ੍ਰੋਸੀਕਿਊਸ਼ਨ ਐਪਰੋਪ੍ਰੀਏਟ ਜਿਹੜੇ ਇਹ ਸਾਰੇ ਦੇ ਵਿੱਚ ਇਨਵੋਲਵ ਨੇ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਵਿੱਚ, ਸਪੋਰਟ ਸਰਵਿਸਿਜ਼ ਪ੍ਰੋਵਾਈਡ ਕਰੇ ਵਿਕਟਮਸ ਨੂੰ, ਕਮਿਊਨਿਟੀਜ਼ ਨੂੰ, ਤਾਂ ਕਿ ਉਹ ਇਹ ਸਾਰੇ ਦੁੱਖ ਨੂੰ ਝੱਲ ਸਕਣ।
ਹੂੰ
ਔਰ ਜਿਹੜਾ meaningfully hold accountable foreign governments engaged in transnational, ਕਿਉਂਕਿ ਇਹ ਸਬਜੈਕਟ ਤਾਂ ਫੈਡਰਲ ਹੈ, ਸੋ ਕੈਲੀਫੋਰਨੀਆ ਅਸੈਂਬਲੀ 'ਚ ਜੇ ਹੁੰਦਾ ਹੈ ਤੇ ਫੈਡਰਲ ਜਿੱਥੇ ਆਲਰੇਡੀ ਨਵੀਂ ਕਾਂਗਰਸ ਦੇ ਵਿੱਚ ਵੀ ਇਹ ਬਿੱਲ ਆਉਣਗੇ।
ਹੂੰ
ਸੋ ਅਸੀਂ ਸਮਝਦੇ ਹਾਂ ਕਿ ਵੀ ਇਹ ਸਾਰੇ ਦੇ ਉੱਤੇ ਫਿਰ ਉਹਨਾਂ ਨੇ ਸੈਕਸ਼ਨ ਬੀ ਦੇ ਵਿੱਚ ਜਿਹੜਾ ਉਹ ਫੰਡਿੰਗ ਔਰ ਦੂਸਰੇ ਦੀ ਮੰਗ ਕੀਤੀ ਸੀ। ਸੋ ਅਸੀਂ ਮੁਬਾਰਕਬਾਦ ਦਿੰਦੇ ਹਾਂ ਇਸ ਅਗੇਨ ਉਦਮ ਦੇ ਲਈ ਕਿ ਵੀ ਡਾਕਟਰ ਸਾਹਿਬਾ ਨੇ, ਡਾਕਟਰ ਜਸਮੀਤ ਬੈਂਸ ਨੇ ਔਰ ਉਹਨਾਂ ਦੇ ਜਿਹੜੇ ਕੋ ਸਪਾਂਸਰ ਨੇ, ਉਹਨਾਂ ਨੇ ਇਸ ਬਿੱਲ ਨੂੰ ਦੁਬਾਰਾ ਕੈਲੀਫੋਰਨੀਆ ਅਸੈਂਬਲੀ 'ਚ ਲਿਆਂਦਾ।
ਜੀ
ਅਸੈਂਬਲੀ 'ਚ ਉਹਦਾ ਥਰੂ ਹੋਏਗਾ, ਅਸੀਂ ਦੇਖਾਂਗੇ ਕਿ ਇਸ ਵਾਰ ਸੈਨੇਟ ਦੀ ਦੇ ਵਿੱਚ ਕਿਵੇਂ ਇਹ ਅੱਗੇ ਵਧੇਗਾ ਬਿੱਲ।
ਹੂੰ ਬਿਲਕੁਲ ਰਾਜ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸੋ ਥੱਲੇ ਬ੍ਰੇਕ ਵਿਊਅਰਸ, ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ, ਮਿਲਦੇ ਹਾਂ ਛੋਟੇ ਜਿਹੇ ਵਕਫੇ ਤੋਂ ਬਾਅਦ।